ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਜੀ ਤਿਆਰੀ U G C NET Punjabi ਦੀ ਤੇ ਅੱਜ ਦਾ ਸਾਡਾ ਟੌਪਿਕ ਹੈ ਅਲੰਕਾਰ ਸਿਧਾਂਤ। ਅਲੰਕਾਰ ਸਿਧਾਂਤ ਨਾ ਸਿਰਫ U G C NET Punjabi ਦੇ ਵਿਦਿਆਰਥੀਆਂ ਲਈ, ਐਮ ਏ ਦੇ ਵਿਦਿਆਰਥੀ, ਬੀ ਏ ਦੇ ਵਿਦਿਆਰਥੀ ਜਾਂ ਜਿੱਥੇ ਵੀ ਤੁਹਾਨੂੰ ਅਲੰਕਾਰ ਪੜ੍ਹਨ ਦੀ ਜ਼ਰੂਰਤ ਪੈਂਦੀ ਹੈ, ਕੋਈ ਕੰਪੀਟੀਟਿਵ ਐਗਜ਼ਾਮ ਦੇ ਲਈ ਵਿਆਕਰਣ ਤੁਸੀਂ ਪੜ੍ਹ ਰਹੇ ਹੋ, ਉਹਦੇ ਲਈ ਵੀ ਤੁਹਾਡੀ ਇਹ ਵੀਡੀਓ ਬੈਨੀਫੀਸ਼ੀਅਲ ਹੈ। ਤਾਂ ਇਸ ਨੂੰ ਜ਼ਰੂਰ ਦੇਖਣਾ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰਨਾ। ਸਟਾਰਟ ਕਰਦੇ ਹਾਂ ਅਸੀਂ ਅੱਜ ਦੀ ਵੀਡੀਓ। ਸਾਡਾ ਟੌਪਿਕ ਹੈ ਅਲੰਕਾਰ ਸਿਧਾਂਤ। ਜਿਹੜਾ ਅਲੰਕਾਰ ਸਿਧਾਂਤ ਹੈ, ਇਹ ਕਿਸ ਵਿਦਵਾਨ ਨੇ ਦਿੱਤਾ? ਭਾਮਹ ਨੇ, ਠੀਕ ਹੈ। ਤੇ ਇਸ ਦਾ ਗ੍ਰੰਥ ਹੈ ਕਾਵਿ ਅਲੰਕਾਰ। ਮੈਂ ਤੁਹਾਨੂੰ ਵਾਰੀ-ਵਾਰੀ ਪ੍ਰੀਵੀਅਸ ਜਿਹੜੀਆਂ ਮੈਂ ਵੀਡੀਓਜ਼ ਕਰਵਾਈਆਂ ਨੇ, ਚਾਹੇ ਉਹਦੇ 'ਚ ਧੁਨੀ ਸਿਧਾਂਤ ਕਰਾਇਆ, ਰਸ ਸਿਧਾਂਤ ਕਰਾਇਆ, ਇਹ ਚੀਜ਼ ਮੈਂ ਬਹੁਤ ਵਾਰ ਰਿਪੀਟ ਕਰ ਚੁੱਕੀ ਹਾਂ ਕਿ ਸਿਧਾਂਤ, ਸਿਧਾਂਤ ਦੇ ਨਾਲ ਉਸ ਦਾ ਵਿਦਵਾਨ ਅਤੇ ਉਸ ਦਾ ਗ੍ਰੰਥ, it's very important. ਇਹ ਚੀਜ਼ਾਂ ਬਹੁਤ ਜ਼ਰੂਰੀ ਤੁਸੀਂ ਯਾਦ ਰੱਖਣੀਆਂ ਨੇ ਕਿ ਕਿਹੜੇ ਸਿਧਾਂਤ ਦਾ ਕਿਹੜਾ ਵਿਦਵਾਨ ਹੈ ਅਤੇ ਉਹਨੇ ਕਿਹੜਾ ਗ੍ਰੰਥ ਲਿਖਿਆ। ਇਹਦੇ 'ਚੋਂ ਕੁਐਸਚਨ ਜ਼ਰੂਰ ਪੁੱਛਿਆ ਜਾਂਦਾ ਹੈ, ਠੀਕ ਹੈ। ਤੇ ਭਾਮਹ ਨੇ ਅਠੱਤੀ ਅਲੰਕਾਰਾਂ ਦਾ ਵਰਣਨ ਕੀਤਾ ਹੈ, ਜਿਸ ਵਿੱਚੋਂ ਦੋ ਸ਼ਬਦ ਅਲੰਕਾਰ ਹਨ। ਜੋ ਭਾਮਹ ਹੈ, ਜਿਸ ਨੇ ਕੀ ਸਾਨੂੰ ਦਿੱਤਾ ਹੈ ਅਲੰਕਾਰ ਸਿਧਾਂਤ, ਉਸਨੇ ਅਠੱਤੀ ਤਰੀਕੇ ਦੇ ਸਾਨੂੰ ਕੀ ਨੇ ਅਲੰਕਾਰ ਦੱਸੇ ਤੇ ਜਿਸ ਵਿੱਚੋਂ ਦੋ ਕਿਸ ਟਾਈਪ ਦੇ ਦੱਸੇ? ਸ਼ਬਦ ਅਲੰਕਾਰ ਦੱਸੇ। ਦੰਡੀ ਨੇ ਚਾਰ ਸ਼ਬਦ ਅਲੰਕਾਰ ਅਤੇ ਪੈਂਤੀ ਅਰਥ ਅਲੰਕਾਰ ਦੱਸੇ। ਦੰਡੀ ਅਤਿਸ਼ਯੋਕਤੀ ਅਲੰਕਾਰ ਨੂੰ ਸਰਵਸ਼੍ਰੇਸ਼ਠ ਮੰਨਦਾ ਹੈ। ਇਹ ਤੱਥ ਨੇ ਜੋ ਕਿ ਯਾਦ ਰੱਖਣੇ ਜ਼ਰੂਰੀ ਨੇ ਕਿ ਜੋ ਦੰਡੀ ਹੈ ਉਸਨੇ ਪੈਂਤੀ ਤਰ੍ਹਾਂ ਦੇ ਸਾਨੂੰ ਕੀ ਦੱਸੇ ਨੇ ਅਰਥ ਅਲੰਕਾਰ ਅਤੇ ਚਾਰ ਤਰ੍ਹਾਂ ਦੇ ਸ਼ਬਦ ਅਲੰਕਾਰ ਦੱਸੇ ਨੇ। ਉਸ ਤੋਂ ਇਲਾਵਾ ਦੰਡੀ ਅਤਿਸ਼ਯੋਕਤੀ ਅਲੰਕਾਰ ਨੂੰ ਸਰਵਸ਼੍ਰੇਸ਼ਠ ਮੰਨਦਾ ਹੈ। ਆਚਾਰਿਆ ਵਿਸ਼ਵਨਾਥ ਨੇ ਆਪਣੀ ਰਚਨਾ ਸਾਹਿਤਿਆ ਦਰਪਣ ਵਿੱਚ ਛਿਆਸੀ ਅਲੰਕਾਰਾਂ ਦਾ ਵਿਵੇਚਨ ਕੀਤਾ। ਇਹ ਕੁਐਸਚਨ ਇੰਪੋਰਟੈਂਟ ਹੈ। ਵਿਸ਼ਵਨਾਥ ਦੀ ਬੁੱਕ ਹੈ ਸਾਹਿਤਿਆ ਦਰਪਣ, ਠੀਕ ਹੈ। ਵਿਸ਼ਵਨਾਥ ਦੀ ਰਚਨਾ ਹੈ ਸਾਹਿਤਿਆ ਦਰਪਣ। ਇਹ ਨਾ ਸਿਰਫ ਅਲੰਕਾਰ ਸਿਧਾਂਤ, ਇਹ ਵੈਸੇ ਵੀ ਕੁਐਸਚਨ ਕੀਤਾ ਜਾ ਸਕਦਾ ਹੈ ਜਿੱਥੇ ਬੁੱਕਸ ਤੇ ਰਾਈਟਰਸ ਦਾ ਕੁਐਸਚਨ ਆਉਂਦਾ ਹੈ। ਹੁਣ ਤੱਕ ਅਲੰਕਾਰਾਂ ਦੀ ਗਿਣਤੀ ਇੱਕ ਸੌ ਇਕਾਨਵੇਂ, ਇੱਕ ਸੌ ਇਕਿਆਨਵੇਂ ਤੱਕ ਪਹੁੰਚ ਗਈ ਹੈ। ਇਹ ਗਿਣਤੀ ਵਿਕਾਸਸ਼ੀਲ ਹੈ।
ਇਹ ਅਲੰਕਾਰ ਸਿਧਾਂਤ ਬਾਰੇ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦੱਸੀਆਂ ਨੇ। ਜਿਹੜਾ ਅਲੰਕਾਰ ਸਿਧਾਂਤ ਦਾ ਵਿਦਵਾਨ ਭਾਮਹ ਨੂੰ ਮੰਨਿਆ ਜਾਂਦਾ ਹੈ, ਉਸ ਦਾ ਗ੍ਰੰਥ ਹੈ ਕਾਵਿ ਅਲੰਕਾਰ, ਠੀਕ ਹੈ। ਉਸ ਤੋਂ ਇਲਾਵਾ ਭਾਮਹ ਨੇ ਅਠੱਤੀ ਅਲੰਕਾਰ ਦੱਸੇ, ਜਿਹਦੇ ਚੋਂ ਦੋ ਸ਼ਬਦ ਅਲੰਕਾਰ, ਦੰਡੀ ਨੇ ਚਾਰ ਦੱਸੇ ਤੇ ਅਤਿਸ਼ਯੋਕਤੀ ਨੂੰ ਸਰਵਸ਼੍ਰੇਸ਼ਠ ਦੱਸਿਆ, ਆਚਾਰਿਆ ਨੇ ਵਿਸ਼ਵਨਾਥ ਨੇ ਛਿਆਸੀ, ਤੇ ਹੁਣ ਤੱਕ ਇੱਕ ਸੌ ਇਕਿਆਨਵੇਂ ਤਰੀਕੇ ਦੇ ਅਲੰਕਾਰ ਕਿਹਾ ਜਾਂਦਾ ਹੈ ਕਿ ਹੈਗੇ ਨੇ, ਤੇ ਇਹ ਗਿਣਤੀ ਵਿਕਾਸਸ਼ੀਲ ਹੈ, ਲਗਾਤਾਰ ਵੱਧਦੀ ਰਹਿੰਦੀ ਹੈ। ਇਹ ਤਾਂ ਨੇ ਅਲੰਕਾਰ ਦੇ ਰੂਪ ਇੰਨੇ ਇੰਨੇ ਤਰੀਕੇ ਦੇ ਮਿਲੇ ਨੇ, ਪਰ ਜੇ ਕੁਐਸਚਨ ਆਉਂਦਾ ਅਲੰਕਾਰ ਹੁੰਦੇ ਕਿੰਨੇ ਤਰੀਕੇ ਦੇ ਨੇ, ਅਲੰਕਾਰ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਤਾਂ ਅਲੰਕਾਰ ਤਿੰਨ ਤਰ੍ਹਾਂ ਦੇ ਹੁੰਦੇ ਨੇ, ਸ਼ਬਦ ਅਲੰਕਾਰ, ਅਰਥ ਅਲੰਕਾਰ ਤੇ ਉਭੈ ਅਲੰਕਾਰ, ਠੀਕ ਹੈ। ਅਲੰਕਾਰਾਂ ਦੇ ਰੂਪ ਨੇ, ਕਿਸੇ ਨੇ ਛਿਆਸੀ ਕਹਿਤੇ, ਹੁਣ ਤੱਕ ਇੱਕ ਸੌ ਇਕਾਨਵੇਂ ਆ ਗਏ, ਕਿਸੇ ਨੇ ਪੈਂਤੀ ਕਹੇ, ਅਠੱਤੀ ਕਹੇ। ਵਿੱਚੋਂ ਮੈਂ ਤੁਹਾਨੂੰ ਹੁਣ ਜਿਹੜੇ ਇੰਪੋਰਟੈਂਟ ਇੰਪੋਰਟੈਂਟ ਰੂਪ ਨੇ ਆਪਣੇ ਪੇਪਰ ਦੇ ਪੁਆਇੰਟ ਆਫ View ਤੋਂ ਉਹ ਦੱਸਾਂਗੀ ਵੀ, ਤਾਂ ਕਿ ਜੋ ਅਲੰਕਾਰ ਤੋਂ ਰਿਲੇਟਿਡ ਕੋਈ ਕੁਐਸਚਨ ਆ ਜਾਂਦਾ ਹੈ ਵਿਆਕਰਨ ਤੋਂ ਸੰਬੰਧਿਤ, ਤਾਂ ਤੁਸੀਂ ਉਹਨੂੰ ਸੋਲਵ ਕਰ ਸਕੋ। ਪਰ ਜੇ ਕੁਐਸਚਨ ਐਵੇਂ ਆਉਂਦਾ ਹੈ ਕਿ ਅਲੰਕਾਰ ਕਿੰਨੇ ਤਰ੍ਹਾਂ ਦੇ ਹੁੰਦੇ ਹਨ, ਤਾਂ ਅਲੰਕਾਰ ਤਿੰਨ ਤਰ੍ਹਾਂ ਦੇ ਹੁੰਦੇ ਹਨ, ਸ਼ਬਦ, ਅਰਥ ਤੇ ਉਭੈ। ਸ਼ਬਦ ਅਲੰਕਾਰ ਕੀ ਹੁੰਦਾ ਹੈ? ਕੋਈ ਵੀ ਰਚਨਾ ਹੈ, ਠੀਕ ਹੈ, ਕੋਈ ਵੀ ਕਵਿਤਾ ਹੈ, ਕੋਈ ਵੀ ਰਚਨਾ ਹੈ ਸਾਹਿਤਿਕ ਸਾਡੇ ਕੋਲ, ਜੇ ਉਸਦੇ ਸ਼ਬਦ ਸੁੰਦਰ ਨੇ, ਠੀਕ ਹੈ, ਸ਼ਬਦ ਸੁੰਦਰ ਨੇ, ਸ਼ਬਦਾਂ ਦੇ ਰਾਹੀਂ ਜੋ ਕਵਿਤਾ ਦੇ ਵਿੱਚ ਇੱਕ ਚਮਤਕਾਰ ਉਤਪੰਨ ਹੋ ਰਿਹਾ ਹੈ, ਸ਼ਬਦਾਂ ਦੇ ਰਾਹੀਂ ਕਵਿਤਾ ਜਿਹੜੀ ਹੈ ਜ਼ਿਆਦਾ ਨਿਖਰ ਕੇ ਸਾਹਮਣੇ ਆ ਰਹੀ ਹੈ, ਤਾਂ ਉਸ ਦੇ ਵਿੱਚ ਸ਼ਬਦ ਅਲੰਕਾਰ ਹੁੰਦੇ ਨੇ, ਠੀਕ ਹੈ। ਜਿਹੜੀ ਰਚਨਾ ਦੇ ਅਰਥ ਸੁੰਦਰ ਨੇ, ਠੀਕ ਹੈ, ਸ਼ਬਦ ਚਾਹੇ ਇੰਨੇ ਸੁੰਦਰ ਨਹੀਂ, ਸ਼ਬਦ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਤੁਹਾਨੂੰ ਇੰਨੀ ਸਮਝ ਨਹੀਂ ਉਸ ਚੀਜ਼ ਦੀ ਕਿ ਇਹ ਸ਼ਬਦ ਸੁੰਦਰ ਨਹੀਂ ਵਰਤੇ ਗਏ, ਪਰ ਜਦੋਂ ਤੁਸੀਂ ਉਸ ਦਾ ਅਰਥ ਸਮਝਦੇ ਹੋ ਕਿ ਇਸ ਕਵਿਤਾ ਦੇ ਕੀ ਮਾਇਨੇ ਨੇ, ਤਾਂ ਉਸ ਦਾ ਅਰਥ ਜਿਹੜਾ ਹੈ ਬਾਕਮਾਲ ਹੁੰਦਾ ਹੈ, ਅਰਥਾਂ ਦੇ ਰਾਹੀਂ ਜਿਹੜਾ ਹੈ ਚਮਤਕਾਰ ਉਤਪੰਨ ਹੋ ਰਿਹਾ ਹੁੰਦਾ ਹੈ, ਤਾਂ ਉੱਥੇ ਅਰਥ ਅਲੰਕਾਰ ਕੰਮ ਕਰਦਾ ਹੈ। ਉਭੈ ਅਲੰਕਾਰ ਜਿੱਥੇ ਸ਼ਬਦ ਤੇ ਅਰਥ ਦੋਨੋਂ ਹੀ ਸੁੰਦਰ ਹੋਣ, ਠੀਕ ਹੈ, ਉੱਥੇ ਕੀ ਹੈ, ਸ਼ਬਦਾਰਥ ਅਲੰਕਾਰ ਜਾਂ ਉਭੈ ਅਲੰਕਾਰ ਕੰਮ ਕਰਦਾ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਅੱਗੇ ਮੈਂ ਤੁਹਾਨੂੰ ਕਰਾ ਰਹੀ ਹਾਂ ਕੁਝ ਅਲੰਕਾਰ ਜੋ ਕਿ ਇੰਪੋਰਟੈਂਟ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿਹੜੇ ਅਲੰਕਾਰ ਦੀ ਕੀ ਪਛਾਣ ਹੈ। ਜਾਂ ਤਾਂ ਕੋਈ ਵਾਕ ਦੇ ਦਿੰਦੇ ਨੇ, ਪੁੱਛ ਲੈਂਦੇ ਨੇ ਕਿ ਇਸ ਦੇ ਵਿੱਚ ਕਿਹੜਾ ਅਲੰਕਾਰ ਹੈ। ਫਰਜ਼ ਕਰੋ ਤੁਹਾਨੂੰ ਕੋਈ ਕਵਿਤਾ ਦੀਆਂ ਦੋ ਪੰਕਤੀਆਂ ਦੇਤੀਆਂ, ਕੋਈ ਸ਼ਲੋਕ ਦੇਤਾ, ਕਿਸੇ ਵੀ ਟਾਈਪ ਦੀ ਕੋਈ ਤੁਹਾਨੂੰ ਸਾਹਿਤਿਕ ਰਚਨਾ ਥੋੜ੍ਹੀ ਜਿਹੀ ਦੋ ਚਾਰ ਲਾਈਨਾਂ ਉਸ ਦੀਆਂ ਦੇ ਦਿੱਤੀਆਂ ਤੇ ਤੁਹਾਡੇ ਤੋਂ ਪੁੱਛ ਲਿਆ ਗਿਆ ਕਿ ਇਸ ਦੇ ਵਿੱਚ ਕਿਹੜਾ ਅਲੰਕਾਰ ਹੈ। ਆਪਸ਼ਨ ਤੁਹਾਨੂੰ ਚਾਰ ਦੇ ਦੇਗਾ, ਅਨੁਪ੍ਰਾਸ, ਯਮਕ, ਸ਼ਲੇਸ਼, ਬੀਭਤਸ, ਜੋ ਵੀ ਹੈ, ਤੇ ਤੁਸੀਂ ਦੱਸਣਾ ਹੋਏਗਾ ਕਿ ਹਾਂ ਇਸ ਦੇ ਵਿੱਚ ਕਿਹੜਾ ਅਲੰਕਾਰ ਵਰਤਿਆ ਗਿਆ ਹੈ।
ਤਾਂ ਜਿਹੜੇ ਕਿ ਮਹੱਤਵਪੂਰਨ ਨੇ, ਪਹਿਲਾ ਹੈ ਸਾਡੇ ਕੋਲ ਅਨੁਪ੍ਰਾਸ, ਠੀਕ ਹੈ। ਅਨੁਪ੍ਰਾਸ ਅਲੰਕਾਰ ਵਿੱਚ ਕੀ ਹੁੰਦਾ ਹੈ? ਜਿਸ ਵਿੱਚ ਵਰਨਾਂ ਦੀ ਸਮਾਨਤਾ ਹੋਵੇ, ਜਿਹੜੇ ਵਰਨ ਹੁੰਦੇ ਨੇ ਨਾ, ਅੱਖਰ ਨੇ, ਉਸ ਦੀ ਸਮਾਨਤਾ ਹੋਵੇ, ਰਿਪੀਟੀਸ਼ਨ ਹੋਵੇ, ਠੀਕ ਹੈ। ਇੱਕ ਵਰਨ, ਇੱਕ ਅੱਖਰ ਵਾਰ-ਵਾਰ ਆ ਰਿਹਾ ਹੋਵੇ, ਜਿਵੇਂ ਕਿ ਦਰਸ਼ਨ ਪਰਸਨ ਗਗਸਨ ਹਰਸਨ, ਠੀਕ ਹੈ। ਦਰਸ਼ਨ ਪਰਸਨ ਗਗਸਨ ਹਰਸਨ, ਹੁਣ ਇੱਥੇ ਸਨ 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 ਸਨ, ਇਹ ਰਿਪੀਟਿਡ ਨੇ, ਠੀਕ ਹੈ। ਇਹ ਵਾਰੀ-ਵਾਰੀ ਆ ਰਿਹਾ ਹੈ, ਇਹ ਜਿਹੜੇ ਅੱਖਰ ਨੇ ਉਹ ਰਿਪੀਟ ਹੋ ਰਹੇ ਨੇ, ਵਰਨਾਂ ਦੀ ਸਮਾਨਤਾ ਹੋ ਰਹੀ ਹੈ, ਤਾਂ ਇੱਥੇ ਕਿਹੜਾ ਹੈ? ਅਨੁਪ੍ਰਾਸ ਅਲੰਕਾਰ ਹੈ। ਜਿੱਥੇ ਇੱਕ ਵਰਨ ਦੀ ਵੀ ਰਿਪੀਟੀਸ਼ਨ ਹੋਵੇ, ਜਿਵੇਂ ਕਿ ਆਪਾਂ ਕਹਿੰਦੇ ਆ ਰਘੁਪਤੀ ਰਾਘਵ ਰਾਜਾ ਰਾਮ, ਰਘੁਪਤੀ ਰਾਘਵ ਰਾਜਾ ਰਾਮ, ਜਿਵੇਂ ਇਸ ਵਿੱਚ ਰੈ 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 ਇੱਕ ਵਰਨ ਰਿਪੀਟ ਹੋ ਰਿਹਾ ਨਾ, ਤਾਂ ਇਸ ਦੇ ਵਿੱਚ ਕੀ ਹੋਏਗਾ? ਅਨੁਪ੍ਰਾਸ ਅਲੰਕਾਰ, ਠੀਕ ਹੈ। ਅੱਗੇ ਸਾਡੇ ਕੋਲ ਹੈ ਯਮਕ ਅਲੰਕਾਰ। ਜਿੱਥੇ ਇੱਕੋ ਸ਼ਬਦ ਦਾ ਪ੍ਰਯੋਗ ਇੱਕ ਤੋਂ ਵੱਧ ਵਾਰ ਭਿੰਨ ਅਰਥਾਂ ਵਿੱਚ ਹੋਵੇ, ਉੱਥੇ ਕੀ ਹੁੰਦਾ ਹੈ? ਯਮਕ ਅਲੰਕਾਰ, ਠੀਕ ਹੈ। ਜਿੱਥੇ ਇੱਕ ਹੀ ਸ਼ਬਦ ਇੱਕ ਹੀ ਸ਼ਬਦ ਦਾ ਪ੍ਰਯੋਗ ਇੱਕ ਤੋਂ ਵੱਧ ਵਾਰ ਹੋਵੇ ਪਰ ਉਸ ਦੇ ਅਰਥ ਅਲੱਗ ਹੋਣ, ਉੱਥੇ ਯਮਕ ਅਲੰਕਾਰ ਹੁੰਦਾ ਹੈ। ਫੋਰ ਐਗਜ਼ਾਮਪਲ, ਗੁਰੂ ਅਮਰ ਅਮਰ ਵਰਤਾਓ, ਗੁਰੂ ਅਮਰ ਅਮਰ ਵਰਤਾਓ। ਹੁਣ ਇੱਥੇ ਅਮਰ ਵਰਡ ਜਿਹੜਾ ਹੈ ਉਹ ਦੋ ਵਾਰੀ ਯੂਜ਼ ਕੀਤਾ ਗਿਆ। ਇਸ ਸਪੈਲਿੰਗ ਦੇ ਵਿੱਚ ਕੋਈ ਵੀ ਕੀ ਹੈ ਡਿਫਰੈਂਸ ਨਹੀਂ ਹੈ, ਇਹ ਵੀ ਅਮਰ ਉੱਦਾਂ ਹੀ ਲਿਖਿਆ, ਇਹ ਵੀ ਅਮਰ ਉੱਦਾਂ ਹੀ ਲਿਖਿਆ, ਪਰ ਇਹਨਾਂ ਦੋਨਾਂ ਦੇ ਜਿਹੜੇ ਮਾਇਨੇ ਨੇ ਨਾ ਉਹ ਬਦਲ ਗਏ ਨੇ। ਜਿਵੇਂ ਗੁਰੂ ਅਮਰ, ਇੱਥੇ ਗੁਰੂ ਅਮਰਦਾਸ ਜੀ ਦੇ ਲਈ ਇਹ ਜਿਹੜਾ ਪਹਿਲਾ ਅਮਰ ਹੈ ਉਹ ਇਸਤੇਮਾਲ ਕੀਤਾ ਗਿਆ, ਅਮਰ ਵਰਤਾਓ, ਆਪਦਾ ਹੁਕਮ ਵਰਤਾਓ। ਦੂਜਾ ਜਿਹੜਾ ਅਮਰ ਹੈ ਉਹ ਹੁਕਮ ਦੇ ਲਈ ਯੂਜ਼ ਕੀਤਾ ਗਿਆ। ਤਾਂ ਇੱਕੋ ਹੀ ਸ਼ਬਦ ਸਨ, ਇੱਕ ਤੋਂ ਵੱਧ ਵਾਰ ਪ੍ਰਯੋਗ ਹੋਏ ਪਰ ਉਹਨਾਂ ਦੇ ਅਰਥ ਅਲੱਗ ਨਿਕਲੇ, ਤਾਂ ਇੱਥੇ ਕਿਹੜਾ ਅਲੰਕਾਰ ਹੁੰਦਾ ਹੈ? ਯਮਕ ਅਲੰਕਾਰ, ਠੀਕ ਹੈ। ਤੀਜਾ ਸਾਡੇ ਕੋਲ ਹੈ ਸ਼ਲੇਸ਼ ਅਲੰਕਾਰ। ਹੁਣ ਇਹਦੇ 'ਚ ਕੀ ਹੈ? ਉੱਥੇ ਤਾਂ ਇੱਕ ਜਿਹੜਾ ਸ਼ਬਦ ਹੈ ਉਹ ਇੱਕ ਤੋਂ ਵੱਧ ਵਾਰ ਯੂਜ਼ ਹੋ ਰਿਹਾ ਸੀ ਪਰ ਉਹਦੇ ਅਰਥ ਅਲੱਗ ਸਨ। ਇਹਨਾਂ ਦੋਵਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ ਤੁਸੀਂ ਬਿਲਕੁਲ ਵੀ।
ਯਮਕ ਤੇ ਸ਼ਲੇਸ਼ ਦੇ ਵਿੱਚ। ਸ਼ਲੇਸ਼ ਦੇ ਵਿੱਚ ਕੀ ਹੁੰਦਾ ਹੈ? ਇੱਕੋ ਸ਼ਬਦ ਦੇ ਇੱਕ ਤੋਂ ਵੱਧ ਅਰਥ ਨਿਕਲਣ, ਉੱਥੇ ਕੀ ਹੁੰਦਾ ਹੈ? ਸ਼ਲੇਸ਼। ਠੀਕ ਹੈ, ਇੱਕੋ ਹੀ ਸ਼ਬਦ ਜਿਹੜਾ ਹੈ ਇੱਕੋ ਹੀ ਵਾਰ ਯੂਜ਼ ਕੀਤਾ ਗਿਆ, ਪਰ ਉਹਦੇ ਅਰਥ ਇੱਕ ਤੋਂ ਵੱਧ ਨਿਕਲ ਰਹੇ ਨੇ, ਤਾਂ ਉੱਥੇ ਸ਼ਲੇਸ਼ ਅਲੰਕਾਰ ਹੁੰਦਾ ਹੈ। ਜਿਵੇਂ ਕਿ ਗੁਰੂ ਦਰਸ਼ਨ ਉਧਰੇ ਸੰਸਾਰਾ। ਠੀਕ ਹੈ, ਗੁਰੂ ਦਰਸ਼ਨ ਉਧਰੇ ਸੰਸਾਰਾ। ਹੁਣ ਇੱਥੇ ਦਰਸ਼ਨ ਸ਼ਬਦ ਹੈ। ਦਰਸ਼ਨ, ਦੀਦਾਰ, ਕਿਸੇ ਨੂੰ ਦੇਖਣਾ ਵੀ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਦਰਸ਼ਨ ਕੀਤੇ ਨੇ ਜੀ, ਅਸੀਂ ਉਹਨਾਂ ਨੂੰ ਦੇਖਿਆ, ਉਹਨਾਂ ਦੇ ਦੀਦਾਰ ਕੀਤੇ ਨੇ। ਤੇ ਦਰਸ਼ਨ ਫਿਲੋਸਫੀ ਨੂੰ ਵੀ ਕਹਿ ਦਿੰਦੇ ਨੇ। ਠੀਕ ਹੈ, ਫਿਲੋਸਫੀ ਵੀ ਦਰਸ਼ਨ ਹੁੰਦੀ ਹੈ। ਗੁਰੂ ਦਰਸ਼ਨ ਉਧਰੇ ਸੰਸਾਰ, ਗੁਰੂਆਂ ਦੇ ਦਰਸ਼ਨ ਨਾਲ ਸੰਸਾਰ ਉਧਰ ਜਾਂਦਾ ਹੈ, ਉਹਦਾ ਪਾਰ ਉਤਾਰਾ ਹੁੰਦਾ ਹੈ। ਹੁਣ ਇਹ ਦਰਸ਼ਨ ਦੀਦਾਰ ਵੀ ਹੋ ਸਕਦੇ ਹਨ ਅਤੇ ਉਹਨਾਂ ਦੇ ਵਿਚਾਰ ਵੀ ਹੋ ਸਕਦੇ ਹਨ। ਠੀਕ ਹੈ, ਅੱਗੇ ਹੈ ਸਾਡੇ ਕੋਲ ਬੀਭਤਸ ਅਲੰਕਾਰ। ਬੀਭਤਸ ਅਲੰਕਾਰ ਜਿਸ ਵਿੱਚ ਜ਼ਿਆਦਾ ਮਾਤਰਾ ਵਿੱਚ ਆਦਰ, ਸ਼ਰਧਾ ਪ੍ਰਭਾਵਸ਼ਾਲੀ ਢੰਗ ਨਾਲ ਪ੍ਰਗਟ ਕਰਨ ਲਈ ਸ਼ਬਦ ਦੀ ਵਾਰ-ਵਾਰ ਅਭਿਵਿਅਕਤੀ ਹੋਵੇ। ਇਹਨੂੰ ਬੀਭਤਸ ਅਲੰਕਾਰ ਜਿਹੜਾ ਹੁੰਦਾ ਹੈ, ਬੀਭਤਸ ਅਲੰਕਾਰ, ਇਸ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਆਦਰ ਹੈ, ਸ਼ਰਧਾ ਹੈ, ਉਹ ਪ੍ਰਭਾਵਸ਼ਾਲੀ ਢੰਗ ਦੇ ਨਾਲ ਪੇਸ਼ ਕਰਨ ਲਈ ਇੱਕ ਤੋਂ ਵੱਧ ਵਾਰ ਵਾਰ-ਵਾਰ ਉਸ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਠੀਕ ਹੈ, ਜਿਵੇਂ ਕਿ ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੁਣ ਇੱਥੇ ਗੁਰੂ ਸ਼ਬਦ ਦੀ ਵਰਤੋਂ ਦੇਖੋ ਕਿੰਨੀ ਵਾਰੀ ਕੀਤੀ ਹੈ। ਗੁਰੂ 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 ਕਰ ਮਨ ਮੋਰ, ਵੀ ਇੱਕ ਚੀਜ਼ ਨੂੰ ਪ੍ਰਭਾਵਸ਼ਾਲੀ ਬਣਾਇਆ ਗਿਆ ਕਿ ਹੇ ਮਨ ਮੇਰਿਆ, ਤੂੰ ਸਿਰਫ ਗੁਰੂ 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 ਹੀ ਕਰ, ਗੁਰੂ ਦੇ ਜਸ ਹੀ ਗਾ, ਗੁਰੂ ਦਾ ਹੀ ਸਿਮਰਨ ਕਰ। ਤਾਂ ਇਸ ਵਾਕ ਨੂੰ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਗੁਰੂ ਸ਼ਬਦ ਦੀ ਵਰਤੋਂ ਇੱਕ ਤੋਂ ਵੱਧ ਵਾਰ ਕੀਤੀ ਗਈ। ਤਾਂ ਇੱਥੇ ਕਿਹੜਾ ਅਲੰਕਾਰ ਹੈ? ਬੀਭਤਸ। ਅੱਗੇ ਸਾਡੇ ਕੋਲ ਹੈ ਉਪਮਾ। ਉਪਮਾ ਕੀ ਹੁੰਦੀ ਹੈ? ਤੁਲਨਾ। ਉਪਮਾ ਦੇ ਮਾਇਨੇ ਹੀ ਤੁਲਨਾ ਹੁੰਦੇ ਨੇ। ਇਸ ਵਿੱਚ ਤੁਲਨਾ ਕੀਤੀ ਜਾਂਦੀ ਹੈ, ਇੱਕ ਵਸਤੂ ਦੀ ਦੂਜੀ ਪ੍ਰਸਿੱਧ ਵਸਤੂ ਨਾਲ ਤੁਲਨਾ ਕੀਤੀ ਜਾਂਦੀ ਹੈ। ਠੀਕ ਹੈ, ਇੱਕ ਵਸਤੂ ਦੀ ਕਿਸੇ ਦੂਜੀ ਪ੍ਰਸਿੱਧ, ਵਿਸ਼ਵ ਪ੍ਰਸਿੱਧ ਵਸਤੂ ਦੇ ਨਾਲ ਤੁਲਨਾ ਕੀਤੀ ਜਾਂਦੀ ਹੈ। ਜਿਵੇਂ ਕਿ ਚੰਨ ਵਰਗਾ ਚਿਹਰਾ। ਹੁਣ ਆਪਾਂ ਕਿਸੇ ਦੇ ਚਿਹਰੇ ਨੂੰ ਸੁੰਦਰ ਕਹਿਣਾ ਹੈ, ਠੀਕ ਹੈ, ਉਸ ਦੀ ਅਸੀਂ ਤੁਲਨਾ ਕਿਸ ਨਾਲ ਕਰ ਦਿੱਤੀ? ਚੰਨ ਦੇ ਨਾਲ, ਕਿ ਉਸ ਦਾ ਚਿਹਰਾ ਚੰਨ ਵਰਗਾ ਹੈ। ਠੀਕ ਹੈ, ਤਾਂ ਚੰਨ ਕੀ ਹੈ? ਵਿਸ਼ਵ ਪ੍ਰਸਿੱਧ ਵਸਤੂ, ਤੇ ਚਿਹਰੇ ਦੀ ਅਸੀਂ ਤੁਲਨਾ ਕਰ ਰਹੇ ਹਾਂ ਚੰਨ ਦੇ ਨਾਲ। ਜਿੱਥੇ ਦੋ ਚੀਜ਼ਾਂ ਦੀ ਤੁਲਨਾ ਹੋਵੇ, ਉੱਥੇ ਉਪਮਾ ਅਲੰਕਾਰ ਹੁੰਦਾ ਹੈ।
ਜਿਵੇਂ ਅਸੀਂ ਕਿਸੇ ਚੀਜ਼ ਨੂੰ ਠੰਡਾ ਦੱਸਣਾ ਹੈ ਕਿ ਹਾਂ, ਪਾਣੀ ਬਹੁਤ ਠੰਡਾ ਹੈ, ਤਾਂ ਅਸੀਂ ਕਹਿ ਦਿੰਦੇ ਹਾਂ ਕਿ ਪਾਣੀ ਬਰਫ਼ ਵਰਗਾ ਠੰਡਾ ਹੈ। ਹੁਣ ਬਰਫ਼, ਕਿਉਂਕਿ ਸਾਰੇ ਜਾਣਦੇ ਹਨ ਕਿ ਜੋ ਬਰਫ਼ ਹੈ ਉਹ ਠੰਡੀ ਵਸਤੂ ਹੈ, ਠੀਕ ਹੈ, ਤਾਂ ਅਸੀਂ ਪਾਣੀ ਦੇ ਠੰਡੇ ਪੁਣੇ ਨੂੰ ਦੱਸਣ ਦੇ ਲਈ ਵਿਸ਼ਵ ਪ੍ਰਸਿੱਧ ਬਰਫ਼ ਵਸਤੂ ਦਾ ਜਿਹੜਾ ਹੈ ਪ੍ਰਯੋਗ ਕੀਤਾ, ਉਸ ਦੀ ਤੁਲਨਾ ਕੀਤੀ। I hope you clear. ਅਗਲਾ ਸਾਡੇ ਕੋਲ ਜਿਹੜਾ ਅਲੰਕਾਰ ਹੈ ਉਹ ਹੈ ਸੰਦੇਹ ਅਲੰਕਾਰ, ਜਿਸ ਵਿੱਚ ਉਪਮੇय ਉਪਮਾਨ ਦੀ ਤੁਲਨਾ ਵਿੱਚ ਸੰਦੇਹ ਪ੍ਰਗਟ ਕੀਤਾ ਜਾਵੇ। ਠੀਕ ਹੈ, ਸੰਦੇਹ ਦੇ ਵਿੱਚ ਯਾਨੀ ਕਿ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਸੰਦੇਹ ਕੀਤਾ ਜਾਵੇ ਉਪਮੇय ਅਤੇ ਉਪਮਾਨ ਦੀ ਤੁਲਨਾ ਦੇ ਵਿੱਚ। ਹੁਣ ਉਪਮੇय ਕੀ ਹੁੰਦਾ ਹੈ ਤੇ ਉਪਮਾਨ ਕੀ ਹੁੰਦਾ ਹੈ, ਇਹ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਇੱਥੋਂ ਵੀ ਕੁਐਸਚਨ ਕਈ ਵਾਰੀ ਬਣ ਜਾਂਦਾ ਹੁੰਦਾ ਹੈ। ਦੇਖੋ, ਉਪਮੇय ਦੀ ਉਪਮਾਨ ਦੇ ਨਾਲ ਤੁਲਨਾ ਕੀਤੀ ਜਾਂਦੀ ਹੈ। ਜਿਵੇਂ ਐਸੇ ਐਗਜ਼ਾਮਪਲ ਤੋਂ ਮੈਂ ਤੁਹਾਨੂੰ ਸਮਝਾਉਂਦੀ ਹਾਂ, ਚੰਨ ਵਰਗਾ ਚਿਹਰਾ ਅਸੀਂ ਇੱਥੇ ਪੜ੍ਹਿਆ ਹਨਾ, ਚੰਨ ਵਰਗਾ ਚਿਹਰਾ, ਅਸੀਂ ਉਪਮੇय ਦੀ ਉਪਮਾਨ ਦੇ ਨਾਲ ਤੁਲਨਾ ਕਰਨੀ ਹੈ। ਉਪਮਾਨ ਬਣੇਗਾ ਚੰਨ, ਉਪਮੇय ਬਣੇਗਾ ਚਿਹਰਾ। ਠੀਕ ਹੈ, ਜਿਸ ਨਾਲ ਤੁਲਨਾ ਕੀਤੀ ਜਾਂਦੀ ਹੈ ਉਹ ਉਪਮਾਨ ਹੁੰਦਾ ਹੈ, ਜਿਸ ਦੀ ਤੁਲਨਾ ਕੀਤੀ ਜਾਂਦੀ ਹੈ ਉਹ ਉਪਮੇय ਹੁੰਦਾ ਹੈ। ਇਹ ਵਾਕ ਯਾਦ ਰੱਖੋ, ਉਪਮੇय ਦੀ ਉਪਮਾਨ ਨਾਲ ਤੁਲਨਾ ਕੀਤੀ ਜਾਂਦੀ ਹੈ, ਉਪਮੇय ਦੀ ਉਪਮਾਨ ਨਾਲ ਤੁਲਨਾ ਕੀਤੀ ਜਾਂਦੀ ਹੈ। ਠੀਕ ਹੈ, ਜਿਵੇਂ ਇਹ ਮੁਖੜਾ ਹੈ ਜਾਂ ਪੁੰਨਿਆਂ ਦਾ ਚੰਨ। ਹੁਣ ਇੱਥੇ ਜੇ ਕਿਹਾ ਜਾਂਦਾ ਤੇਰਾ ਮੁਖੜਾ ਪੁੰਨਿਆਂ ਦੇ ਚੰਨ ਵਰਗਾ ਹੈ, ਜੇ ਮੈਂ ਯੂਜ਼ ਕਰਦੀ ਵਰਗਾ ਸ਼ਬਦ, ਤੇਰਾ ਮੁਖੜਾ ਪੁੰਨਿਆਂ ਦੇ ਚੰਨ ਵਰਗਾ ਹੈ, ਇੱਥੇ ਅਲੰਕਾਰ ਬਦਲ ਜਾਣਾ ਸੀ, ਉਪਮਾ ਅਲੰਕਾਰ ਆ ਜਾਂਦਾ। ਠੀਕ ਹੈ, ਹੁਣ ਮੈਂ ਕਹਿ ਰਹੀ ਹਾਂ ਤੇਰਾ ਮੁਖੜਾ ਹੈ ਜਾਂ ਪੁੰਨਿਆਂ ਦਾ ਚੰਨ, ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਤੇਰਾ ਮੁਖੜਾ ਹੈ ਜਾਂ ਪੁੰਨਿਆਂ ਦਾ ਚੰਨ ਹੈ। ਸੰਦੇਹ ਹੈ ਉਪਮੇ ਤੇ ਉਪਮਾਨ ਦੀ ਤੁਲਨਾ ਦੇ ਵਿੱਚ, ਤਾਂ ਇੱਥੇ ਸੰਦੇਹ ਅਲੰਕਾਰ ਆ ਜਾਏਗਾ। ਠੀਕ ਹੈ, ਅਤਕਥਨੀ ਅਲੰਕਾਰ ਕੀ ਹੁੰਦਾ ਹੈ? ਗੱਲ ਨੂੰ ਵਧਾ ਚੜਾ ਕੇ ਕਰਨਾ। ਠੀਕ ਹੈ, ਅਤਕਥਨੀ, ਅਤ ਕਰ ਦੇਣੀ ਕਥਨਾ ਦੀ, ਠੀਕ ਹੈ, ਅਤੀ ਕਰ ਦੇਣੀ ਕਿਸੇ ਚੀਜ਼ ਦੀ, ਉਹ ਕੀ ਹੋ ਗਿਆ? ਅਤਕਥਨੀ ਅਲੰਕਾਰ। ਜਿਵੇਂ ਮੈਂ ਇੱਥੇ ਬਰਫ਼ ਪਾਣੀ ਦਾ ਤੁਹਾਨੂੰ ਉਦਾਹਰਨ ਦਿੱਤਾ ਸੀ ਸਮਝਾਉਣ ਦੇ ਲਈ, ਇੱਥੇ ਤੁਸੀਂ ਸਮਝ ਸਕਦੇ ਹੋ। ਜਿਵੇਂ ਹੁਣ ਕੋਈ ਪੁੱਛੇ ਪਾਣੀ ਕਿੰਨਾ ਕੁ ਠੰਡਾ ਹੈ, ਮੈਂ ਕਹਾਂ ਬਰਫ਼ ਤੋਂ ਵੀ ਜ਼ਿਆਦਾ, ਬਰਫ਼ ਤੋਂ ਵੀ ਵੱਧ ਠੰਡਾ ਹੈ।
ਹੁਣ ਬਰਫ਼ ਇੱਕ ਵਿਸ਼ਵ ਪ੍ਰਸਿੱਧ ਵਸਤੂ ਹੈ ਜਿਹਨੂੰ ਅਸੀਂ ਮੰਨਦੇ ਹਾਂ ਕਿ ਇਹ ਠੰਡੀ ਹੈ। ਹੁਣ ਕੋਈ ਵੀ ਚੀਜ਼ ਬਰਫ਼ ਤੋਂ ਵੱਧ ਠੰਡੀ ਕਿਵੇਂ ਹੋ ਸਕਦੀ ਹੈ? ਸਭ ਤੋਂ ਠੰਡੀ ਤਾਂ ਬਰਫ਼ ਹੀ ਹੈ ਨਾ। ਜਦੋਂ ਕੋਈ ਆਪਦੇ ਠੰਡੇਪੁਣੇ ਦੇ ਚਰਮ ਤੇ ਪਹੁੰਚੇਗਾ ਤਾਂ ਉਹ ਬਰਫ਼ ਬਣ ਜਾਂਦਾ ਤਰਲ। ਤੇ ਹੁਣ ਮੈਂ ਕਹਾਂ ਕਿ ਪਾਣੀ ਤਾਂ ਜੀ ਬਰਫ਼ ਤੋਂ ਵੀ ਜ਼ਿਆਦਾ ਠੰਡਾ ਹੈ, ਤਾਂ ਇਹ ਤਾਂ ਅਤਕਥਨੀ ਅਲੰਕਾਰ ਹੋ ਗਿਆ ਨਾ, ਬਰਫ਼ ਤੋਂ ਠੰਡਾ ਕਿਵੇਂ ਹੋ ਸਕਦਾ ਹੈ? ਮੈਂ ਕਹਾਂ ਕੋਈ ਚੀਜ਼ ਅੱਗ ਤੋਂ ਵੀ ਜ਼ਿਆਦਾ ਗਰਮ ਹੈ, ਤੇਰਾ ਮੁਖੜਾ ਤਾਂ ਚੰਨ ਤੋਂ ਵੀ ਜ਼ਿਆਦਾ ਸੋਹਣਾ ਹੈ, ਤੇ ਇਹ ਜਿਹੜੀਆਂ ਚੀਜ਼ਾਂ ਨੇ ਅਤਕਥਨੀ ਅਲੰਕਾਰ ਦੇ ਵਿੱਚ ਆਉਂਦੀਆਂ ਨੇ। ਠੀਕ ਹੈ। ਅੱਗੇ ਦ੍ਰਿਸ਼ਟਾਂਤ। ਦ੍ਰਿਸ਼ਟਾਂਤ ਸਿੱਧਾ ਸਿੱਧਾ ਤੁਹਾਡੇ ਅੱਖਾਂ ਦੇ ਅੱਗੇ ਕੀ ਬਣੇ? ਦ੍ਰਿਸ਼ ਬਣੇ। ਜਿਵੇਂ ਜਿਵੇਂ ਤੁਸੀਂ ਕੋਈ ਕਵਿਤਾ ਪੜ੍ਹੋ, ਕੋਈ ਸਾਹਿਤ ਦੀਆਂ ਲਾਈਨਾਂ ਪੜ੍ਹੋ, ਤੁਹਾਡੀ ਅੱਖਾਂ ਦੇ ਅੱਗੇ ਉਹ ਇਮੇਜ ਬਣਨੀ ਸ਼ੁਰੂ ਹੋ ਜਾਏ। ਜਿਵੇਂ ਅਸੀਂ ਉਹ ਪੜ੍ਹਦੇ ਹੁੰਦੇ ਸੀਗੇ ਸੱਸੀ ਪੁੰਨੂ ਵਾਲਾ, ਠੀਕ ਹੈ ਜੀ, ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ ਜਿਉਂ ਪੁੰਨਣ ਬਠਿਆਰੇ। ਹੁਣ ਜਿਵੇਂ ਜਿਵੇਂ ਆਪਾਂ ਇਹ ਪੜ੍ਹਦੇ ਹਾਂ ਨਾ ਕਿ ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਤਾਂ ਸਾਡੀ ਅੱਖਾਂ ਅੱਗੇ ਨਾ ਇੱਕ ਇਮੇਜ ਬਣਨੀ ਸ਼ੁਰੂ ਹੋ ਜਾਂਦੀ ਹੈ ਕਿ ਹਾਂ, ਸੱਸੀ ਦੇ ਪੈਰ ਇੰਨੇ ਨਾਜ਼ੁ ਨਾਜ਼ੁਕ ਨੇ, ਮਹਿੰਦੀ ਨਾਲ ਸ਼ਿੰਗਾਰੇ ਹੋਏ ਨੇ ਤੇ ਰੇਤ ਇੱਦਾਂ ਤਪ ਰਹੀ ਹੈ। ਤਾਂ ਇਹਦੇ ਵਿੱਚ ਕਿਹੜਾ ਅਲੰਕਾਰ ਆ ਜਾਏਗਾ? ਦ੍ਰਿਸ਼ਟਾਂਤ ਅਲੰਕਾਰ, ਜਿੱਥੇ ਤੁਹਾਡੀ ਅੱਖਾਂ ਦੇ ਅੱਗੇ ਇੱਕ ਇਮੇਜ, ਇੱਕ ਦ੍ਰਿਸ਼, ਇੱਕ ਪਿਕਚਰ ਪੇਂਟ ਹੋਣੀ ਸ਼ੁਰੂ ਹੋ ਜਾਏ। ਅੱਗੇ ਹੈ ਜੀ ਵਿਰੋਧਾਭਾਸ। ਗੱਲਾਂ ਦੇ ਵਿੱਚ ਕੀ ਹੋਵੇ? ਵਿਰੋਧ ਹੋ, ਠੀਕ ਹੈ, ਦੋ ਗੱਲਾਂ ਦੇ ਵਿੱਚ ਆਪਸੀ ਵਿਰੋਧ ਹੋਵੇ। ਸੂਰਜ ਭੱਜ ਵੜਿਆ ਵਿੱਚ ਬਦਲੀ ਡਰਦਾ ਲਿਸ਼ਕ ਨਾ ਮਾਰੇ। ਠੀਕ ਹੈ, ਕੀ ਹੈ ਵਿਰੋਧਾਭਾਸ ਦੇ ਵਿੱਚ ਕੀ ਹੋਏਗਾ ਕਿ ਦੋ ਚੀਜ਼ਾਂ ਦੇ ਅੰਦਰ ਵਿਰੋਧ ਹੋਏਗਾ। ਠੀਕ ਹੈ, ਜਿਵੇਂ ਕਿ ਇੱਥੇ ਕਿਹਾ ਗਿਆ ਕਿ ਸੂਰਜ ਗਰਮੀ ਤੋਂ ਇੰਨਾ ਡਰ ਗਿਆ ਕਿ ਉਹ ਡਰਦਾ ਲਿਸ਼ਕ ਹੀ ਨਹੀਂ ਮਾਰ ਰਿਹਾ। ਹੁਣ ਸੂਰਜ ਭਲਾ ਗਰਮੀ ਤੋਂ ਕਿਵੇਂ ਡਰ ਸਕਦਾ? ਸੂਰਜ ਤਾਂ ਆਪ ਗਰਮੀ ਚੜ੍ਹਦਾ। ਤਾਂ ਇਹ ਗੱਲਾਂ ਦੇ ਵਿੱਚ ਕੀ ਹੋ ਗਿਆ? ਵਿਰੋਧ ਹੋ ਗਿਆ। ਤਾਂ ਇੱਥੇ ਵਿਰੋਧਾਭਾਸ ਅਲੰਕਾਰ ਜਿਹੜਾ ਹੈ ਉਹ ਆ ਗਿਆ। ਠੀਕ ਹੈ, ਜਿਵੇਂ ਆਪਾਂ ਕਹੀਏ ਸਰਦੀ ਨੂੰ ਕੰਬਣੀ ਛਿੜ ਗਈ ਜੀ। ਹੁਣ ਸਰਦੀ ਨੂੰ ਕੰਬਣੀ ਕਿਵੇਂ ਛਿੜੇਗੀ? ਸਰਦੀ ਤਾਂ ਕੰਬਣੀ ਛਿੜਵਾਉਂਦੀ ਹੈ। ਠੀਕ ਹੈ, ਅੱਗ ਨੂੰ ਗਰਮੀ ਲੱਗੀ, ਸੂਰਜ ਤਪਿਆ ਡਰਿਆ। ਠੀਕ ਹੈ, ਇਹ ਚੀਜ਼ਾਂ ਕੀ ਨੇ? ਵਿਰੋਧਾਭਾਸ ਹੁੰਦੀਆਂ ਨੇ। ਇੱਥੇ ਵਿਰੋਧਾਭਾਸ ਅਲੰਕਾਰ ਹੁੰਦਾ ਹੈ। ਭਾਰਤੀ ਜਿਹੜਾ ਕਾਵਿ ਸ਼ਾਸਤਰ ਹੈ ਨਾ ਸਾਡਾ, ਜੋ ਅਸੀਂ ਪੜ੍ਹ ਰਹੇ ਹਾਂ, ਸਾਡਾ ਟੌਪਿਕ ਚੱਲ ਰਿਹਾ ਹੈ, ਉਸ ਨੂੰ ਪਹਿਲਾਂ ਅਲੰਕਾਰ ਸ਼ਾਸਤਰ ਵੀ ਕਿਹਾ ਜਾਂਦਾ ਸੀ। ਠੀਕ ਹੈ, ਤਾਂ ਇਹ ਸੀ ਸਾਡਾ ਅੱਜ ਦਾ ਟੌਪਿਕ। ਹੁਣ ਆਪਣੇ ਜਿਹੜੇ ਨੇ ਤਿੰਨ ਸਿਧਾਂਤ, ਭਾਰਤੀ ਕਾਵਿ ਸ਼ਾਸਤਰ is very important. ਠੀਕ ਹੈ, ਭਾਰਤੀ ਕਾਵਿ ਸ਼ਾਸਤਰ ਦੇ ਜਿਹੜੇ ਅਸੀਂ ਛੇ ਸਿਧਾਂਤ ਪੜ੍ਹਨੇ ਨੇ ਨਾ, ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵਾਰੀ ਵਾਰੀ, ਇਹਨਾਂ ਚੋਂ ਇੱਕ ਤੋਂ ਦੋ ਕੁਐਸਚਨ ਪੱਕੇ ਬਣਨਗੇ। ਆਪਾਂ ਤਿੰਨ ਸਿਧਾਂਤ ਕਰ ਚੁੱਕੇ ਹਾਂ, ਰਸ ਵਾਲਾ, ਧੁਨੀ ਅਤੇ ਅੱਜ ਅਸੀਂ ਕੀਤਾ ਅਲੰਕਾਰ।
ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਤਿੰਨੋਂ ਜਿਹੜੇ ਨੇ ਸਮਝ ਆਏ ਹੋਣਗੇ, ਨਹੀਂ ਤਾਂ ਵੀਡੀਓ ਨੂੰ ਦੁਬਾਰਾ ਦੇਖੋ, ਤੁਹਾਨੂੰ ਜ਼ਰੂਰ ਸਮਝ ਆਉਣਗੇ। ਇੰਪੋਰਟੈਂਟ ਗੱਲਾਂ ਨੂੰ ਨੋਟ ਡਾਊਨ ਵੀ ਕਰੋ ਆਪਦੀ ਨੋਟਬੁੱਕ ਤੇ। ਤੇ ਸਾਡੇ ਹੁਣ ਤਿੰਨ ਸਿਧਾਂਤ ਬਚ ਚੁੱਕੇ ਨੇ, ਠੀਕ ਹੈ। ਵਕਰੋਕਤੀ ਸਾਡਾ ਰਹਿ ਗਿਆ, ਉਸ ਤੋਂ ਇਲਾਵਾ ਔਚਿਤਯ ਰਹਿ ਗਿਆ, ਤੇ ਉਸ ਤੋਂ ਇਲਾਵਾ ਕਿਹੜਾ ਰਹਿ ਗਿਆ? ਰਸ, ਧੁਨੀ ਅਲੰਕਾਰ, ਵਕਰੋਕਤੀ, ਔਚਿਤਯ। ਇੱਕ ਹੋਰ ਹੈ ਜੀ ਸਾਡੇ ਕੋਲ, ਉਹ ਵੀ ਅਸੀਂ ਪੜਾਂਗੇ, ਠੀਕ ਹੈ। ਮੇਰੇ ਦਿਮਾਗ ਚੋਂ ਸਕਿਪ ਹੀ ਹੋ ਗਿਆ। ਰੀਤੀ, ਠੀਕ ਹੈ। ਵਕਰੋਕਤੀ, ਔਚਿਤਯ ਅਤੇ ਰੀਤੀ ਸਾਡੇ ਕੋਲ ਤਿੰਨ ਜਿਹੜੇ ਨੇ ਬਚ ਗਏ ਨੇ। ਇਹ ਤਿੰਨੋਂ ਅਸੀਂ ਆਉਣ ਵਾਲੀ ਅਗਲੀਆਂ ਤਿੰਨ ਵੀਡੀਓਜ਼ ਦੇ ਵਿੱਚ ਪੜ੍ਹ ਲਾਂਗੇ ਤੇ ਤੁਹਾਡੇ ਚਾਰ ਨੰਬਰ ਪੱਕੇ ਹੋ ਜਾਣਗੇ ਜੇ ਤੁਸੀਂ ਇਹਨੂੰ ਯਾਦ ਰੱਖੋਗੇ। ਰਸ, ਭਰਤਮੁਨੀ, ਧੁਨੀ ਆਨੰਦਵਰਧਨ, ਅਲੰਕਾਰ ਸਾਡੇ ਕੋਲ ਭਾਮਹ, ਠੀਕ ਹੈ। ਇਹ ਤਿੰਨ ਵੀ ਅਸੀਂ ਪੜਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।